ਸੋਝੀ ਮਿਲ ਗਈ ਕਿ ਇਹ ਮਨੁੱਖ ਦੂਰ ਨਾ ਜਾ, ਅੰਦਰੋਂ ਹੀ ਖੋਜ, ਪ੍ਰਭ ਅਬਿਨਾਸੀ ਘਰ ਮਹਿ ਪਾਇਆ। ਘਰ ਇਹ ਤੇਰੇ ਅੰਦਰੋਂ ਹੀ ਮਿਲਣਾ ਹੈ, ਬਾਹਰ ਨਾ ਲੱਭੀਂ। ਬਾਹਰ ਲੱਭੇਗਾ, ਜਿਹਨੂੰ ਲੱਭਣ ਚੱਲੇ ਆ ਉਹ ਤਾਂ ਨਹੀਂ ਮਿਲਣਾ, ਤੂੰ ਜ਼ਰੂਰ ਗੁੰਮ ਹੋ ਜਾਣਾ ਭਰਮ ਭੁਲੇਖਿਆਂ ਦੇ ਵਿੱਚ। ਮਨੁੱਖ ਦੀ ਇਸੇ ਤਰ੍ਹਾਂ ਹੀ ਜ਼ਿੰਦਗੀ ਬਤੀਤ ਹੋ ਜਾਂਦੀ ਹੈ। ਪਰ ਜਿਨ੍ਹਾਂ ਦੇ ਕਰਮਾਂ ਦੇ ਵਿੱਚ ਕੋਈ ਐਸਾ ਸਤਿਪੁਰਖ, ਹੁਣ ਲੱਭਣਾ ਭਾਵੇਂ ਔਖਾ ਹੈ, ਮਿਲਦਾ ਨਹੀਂ ਹੈ, ਪਰ ਭਾਈ ਵਾਹਿਗੁਰੂ ਨੇ, ਧੰਨ ਸ੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ ਨੇ ਐਸੇ ਪੰਦਰਾਂ ਭਗਤ ਸੰਤ ਮਹਾਂਪੁਰਸ਼, ਅਸਲ ਸੰਤ ਉਹ ਨੇ ਬਈ ਜਿਨ੍ਹਾਂ ਨੇ ਸੰਸਾਰ ਨੂੰ, ਹੁਣ ਭਗਤ ਦੇ ਨਾਂ ਤੋਂ ਇਹ ਗੱਲ ਹੋ ਗਈ ਕਿ ਭਾਈ ਜਿਵੇਂ ਹੁਣ ਮਾਸਟਰ ਹੈ, ਇਹਦਾ ਭਾਵ ਉਹਦੇ ਵਿੱਚ ਕੋਈ ਐਸਾ ਗੁਣ ਹੋਣਾ ਹੈ, ਉਹਦੇ ਕੋਲ ਵਿੱਦਿਆ ਹੋਣੀ ਹੈ, ਉਹ ਪੜ੍ਹਾ ਸਕਦਾ ਹੈ। ਹੁਣ ਸਕੂਲ ਦੀ ਪੜ੍ਹਾਈ ਹੈ ਤਾਂ ਆਪਾਂ ਮਾਸਟਰ ਕੋਲ ਹੀ ਕਰਦੇ ਨੇ ਜਾ ਕੇ। ਹੁਣ ਉਸੇ ਤਰ੍ਹਾਂ ਹੀ ਧਰਮ ਦੀ ਕਮਾਈ ਕਰਨੀ ਹੈ, ਤੈਂ ਭਗਤੀ ਕਰਨੀ ਹੈ, ਤੇ ਜਾਣਾ ਵੀ ਤਾਂ ਭਗਤ ਕੋਲ ਹੀ ਪੈਣਾ। ਹੁਣ ਭਗਤ ਕਿੱਥੇ ਹੈ? ਭਗਤਾਂ ਦੇ ਸ਼ਬਦ ਦੀ ਸਾਨੂੰ, ਹੁਣ ਗੁਰੂ ਨਾਨਕ ਸਾਹਿਬ ਹੈ, ਅਸੀਂ ਉਹਨਾਂ ਦੇ ਸ਼ਬਦ ਨਾਲ ਜੁੜੇ ਹੋਏ ਹਾਂ। ਭਾਵੇਂ ਉਹ ਪੰਜ ਭੂਤਕ ਸਰੀਰ 'ਚ ਸੀ, ਭਾਵੇਂ ਅੱਜ ਸ਼ਬਦ ਰੂਪ, ਗੁਰਮੂਰਤ ਗੁਰ ਸ਼ਬਦ, ਵੈਲਿਊ ਸਾਰੀ ਸ਼ਬਦ ਦੀ ਹੁੰਦੀ ਹੈ। ਸਰੀਰ ਨਾਲੋਂ ਇੰਪੋਰਟੈਂਟ ਸ਼ਬਦ ਹੈ। ਸ਼ਬਦ ਦੀ ਸੁਣੋਗੇ, ਸ਼ਬਦ ਦੀ ਮੰਨੋਗੇ, ਬਾਣ ਪਾਓ। ਹੁਣ ਉਹ ਜਿਸ ਤਰ੍ਹਾਂ ਗੁਰੂ ਨਾਨਕ ਸਾਹਿਬ ਪਾਤਸ਼ਾਹ ਜੀ ਮਹਾਰਾਜ ਪੰਜ ਭੂਤਕ ਸਰੀਰ ਨਹੀਂ ਹੈ, ਪਰ ਸ਼ਬਦ ਰੂਪੀ ਸਰੀਰ ਹੈ, ਸ਼ਬਦ ਰੂਪੀ ਆਵਾਜ਼ ਹੈ, ਸ਼ਬਦ ਰੂਪੀ ਸੰਦੇਸ਼ ਹੈ ਕਿ ਸ਼ਬਦ ਰੂਪੀ ਸੰਦੇਸ਼ ਮਿਲਿਆ ਹੋਇਆ ਸਾਨੂੰ। ਉਸੇ ਤਰ੍ਹਾਂ ਹੀ ਭਗਤਾਂ ਦਾ ਵੀ ਸਾਡੇ ਵਾਸਤੇ ਸੰਦੇਸ਼ ਹੈ ਭਗਤੀ ਕਰਨ ਦਾ।
ਭਗਤਾਂ ਨੇ ਸਾਨੂੰ ਭਗਤੀ ਕਰਨ ਦਾ ਮਾਰਗ ਦੱਸਿਆ। ਹੁਣ ਭਗਤਾਂ ਕੋਲ ਭਗਤੀ ਕਰਨੀ ਸਿੱਖਾਂਗੇ। ਪੰਦਰਾਂ ਭਗਤ ਨੇ ਭਾਈ। ਭਗਤ ਕਿਸੇ ਦੀ ਪਰਸਨਲ ਜਗੀਰਦਾਰ ਨਹੀਂ ਹੁੰਦੇ ਕਿ ਭਗਤ ਕਬੀਰ ਜੀ ਨੂੰ ਕੇਵਲ ਤੋਂ ਕੇਵਲ ਕਬੀਰ ਪੰਥੀ ਉਹਦਾ ਹੁਕਮ ਮੰਨ ਸਕਦੇ ਆ, ਜਾਂ ਬਾਬਾ ਫਰੀਦ ਜੀ ਕਿ ਉਹ ਤਾਂ ਭਾਈ ਉਹਨਾਂ ਦੇ ਨਾਮ ਦੇ ਵਿੱਚ ਹੀ ਝਲਕ ਆਉਂਦੀ ਏ ਕਿ ਭਾਈ ਉਹ ਮੁਸਲਮਾਨ ਮਤ ਨਾਲ ਸੰਬੰਧਿਤ ਨੇ। ਹੁਣ ਇਹਦਾ ਭਾਵ ਇਹ ਨਹੀਂ ਹੈ ਕਿ ਕੋਈ ਭਗਤ ਹੈ ਪੰਦਰਾਂ ਭਗਤਾਂ ਦੇ ਵਿੱਚੋਂ ਜਾਂ ਗੁਰਬਾਣੀ ਦਾ। ਗੁਰਬਾਣੀ ਇਸ ਜੱਗ ਵਿੱਚ ਚਾਨਣ, ਗੁਰਬਾਣੀ ਸੰਸਾਰ ਦੀ ਹੈ, ਕਿਸੇ ਇੱਕ ਮਨੁੱਖ ਦੀ, ਕਿਸੇ ਧਰਮ ਦੀ ਨਹੀਂ ਹੈ। ਅਕਾਲ ਪੁਰਖ ਦੀ ਬਾਣੀ ਹੈ। ਜਿਵੇਂ ਅਕਾਲ ਪੁਰਖ ਸਭ ਦਾ ਹੈ, ਉਹਨੂੰ ਕੋਈ ਅਲੱਗ-ਅਲੱਗ ਨਾਮਾਂ ਨਾਲ ਪੁਕਾਰਦਾ, ਕੋਈ ਅੱਲਾ ਕਹਿੰਦਾ, ਕੋਈ ਰਾਮ ਕਹਿੰਦਾ, ਕੋਈ ਜੀਸਸ ਕਹਿੰਦਾ, ਕੋਈ ਵਾਹਿਗੁਰੂ ਕਹਿੰਦਾ। ਅਲੱਗ-ਅਲੱਗ ਨਾਮ ਨੇ ਨਾ, ਬੇਅੰਤ ਨਾਮ ਨੇ ਉਹਦੇ। ਉਹਦਾ ਕੀ ਭੇਦ ਪਾਉਣਾ, ਤੈਨੂੰ ਤਾਂ ਉਹਦੇ ਨਾਮਾਂ ਦੇ ਅੰਤ ਨਹੀਂ ਹਾਲੇ ਤੱਕ ਆਇਆ। ਹੁਣ ਵਾਹਿਗੁਰੂ ਜਿਸ ਤਰ੍ਹਾਂ ਸਭ ਲਈ ਇੱਕੋ ਜਿਹਾ, ਉਹਦੇ ਬੋਲ ਵੀ ਸਭ ਲਈ ਇੱਕੋ ਹੀ ਹੈ। ਉਹ ਵੱਖਰੀ ਗੱਲ ਹੈ ਕਿ ਅਸੀਂ ਅਕਾਲ ਪੁਰਖ ਨੂੰ ਵੀ ਮੇਰਾ ਮੇਰਾ ਕਰ। ਗੁਰੂ ਨਾਨਕ ਸਤਿਗੁਰ ਨਾਨਕ ਪ੍ਰਗਟਿਆ, ਮਿਟੀ ਧੁੰਦ ਜਗ ਚਾਨਣ ਹੋਆ। ਇਹ ਤਾਂ ਨਹੀਂ ਸੀ ਕਿ ਭਾਈ ਜੋ ਅੱਜ ਪਾਕਿਸਤਾਨ 'ਚ ਗੁਰਦੁਆਰਾ ਨਨਕਾਣਾ ਸਾਹਿਬ ਹੈ, ਰਾਏ ਭੋਏ ਦੀ ਤਲਵੰਡੀ, ਭਾਵੇਂ ਪੰਜਾਬ ਹੀ ਸੀ ਨਾ ਕਿਸੇ ਟਾਈਮ, ਕਿ ਇੱਥੇ ਇਹ ਤਾਂ ਨਹੀਂ ਕਿਹਾ ਸਤਿਗੁਰੂ ਪਾਤਸ਼ਾਹ ਜੀ ਨੇ ਗੁਰਬਾਣੀ ਦੇ ਵਿੱਚ ਕਿ ਪੰਜਾਬ ਦੇ ਵਿੱਚ ਚਾਨਣ ਹੋਏ ਜਾਂ ਹਿੰਦੁਸਤਾਨ ਵਿੱਚ। ਜੱਗ ਚਾਨਣ ਹੋਆ, ਸਾਰੇ ਸੰਸਾਰ ਵਾਸਤੇ ਗੁਰੂ ਨਾਨਕ ਸਾਹਿਬ। ਕਿ ਅਸੀਂ ਕੇਵਲ ਤੋਂ ਕੇਵਲ ਆਪਣਾ ਮੰਨੀ ਬੈਠੇ ਹਾਂ, ਆਪਣੇ ਹੁਕਮ ਹੈ, ਆਪਣੇ ਅਸੂਲ ਹੈ, ਪਰ ਵਾਹਿਗੁਰੂ ਅਕਾਲ ਪੁਰਖ ਕੇਵਲ ਤੋਂ ਕੇਵਲ ਭਾਵਨਾ ਔਰ ਨੀਅਤ ਦੇ ਨਾਲ ਮਿਲਦਾ ਹੈ। ਉਹ ਕਿਸੇ ਵੀ ਪ੍ਰਕਾਰ ਦੇ ਨਿਯਮ ਅਸੂਲ ਜੇ ਅਸੀਂ ਜੋ ਬਣਾਏ ਹੋਏ ਨੇ ਨਾ, ਜਿਵੇਂ ਰਹਿਤਨਾਮੇ ਕਿਤੇ ਕਿਹਨੇ ਬਣਾਇਆ ਮਨੁੱਖ ਨੇ, ਕਿ ਜੋ ਰਹਿਤਨਾਮੇ ਦੀ ਗੱਲ ਕਰਦੇ ਆ ਤਾਂ ਮਨੁੱਖ ਦੇ ਹੀ ਬਣਾਏ ਹੋਏ ਨੇ, ਜੋ ਵਿਧੀ ਵਿਧਾਂਤ ਬਣਾਏ ਹੋਏ ਨੇ, ਲਿਖੇ ਹੋਏ ਨੇ, ਅਰਦਾਸ ਏਦਾਂ ਕਰਨੀ ਆ, ਏਦਾਂ ਕਰਨਾ, ਪਰ ਗੁਰਬਾਣੀ ਵਿੱਚ ਐਸਾ ਕੁਝ ਵੀ ਲਿਖਿਆ ਨਹੀਂ ਹੋਇਆ। ਇੱਥੇ ਤਾਂ ਕੇਵਲ ਤੋਂ ਕੇਵਲ ਇੱਕੋ ਉਪਦੇਸ਼ ਹੈ, ਭਾਵਨੀ ਭਗਤ ਪਾਏ, ਕਿ ਭਾਵਨਾ ਦੇ ਨਾਲ ਭਗਤੀ ਹੋਣੀ ਹੈ ਤੇ ਪ੍ਰੇਮ ਨਾਲ ਭਗਤੀ ਕੀਤੀ ਤੇ ਪ੍ਰਮਾਤਮਾ ਨੂੰ ਪਾਉਣਾ ਹੈ।
ਹੁਣ ਭਗਤਾਂ ਨੇ ਸਾਨੂੰ ਕੀ ਸਿਖਾਇਆ ਹੈ? ਭਗਤ ਸੰਸਾਰ ਦੇ ਹੈ, ਗੁਰਬਾਣੀ ਸੰਸਾਰ ਦੀ ਹੈ, ਗੁਰੂ ਨਾਨਕ ਸੰਸਾਰ ਦੇ ਹੈ। ਇੱਥੇ ਤੇਰੇ ਮੇਰੇ ਵਾਲਾ ਕੋਈ ਗੱਲ ਨਹੀਂ ਹੈ। ਤੂੰ ਤਾਂ ਸਿਰਫ ਮਿਹਰ ਤੇਰ ਕਰਦਾ ਹੈ ਕਿ ਜਿੱਥੇ ਗ੍ਰੰਥ ਸਾਹਿਬ ਪ੍ਰਕਾਸ਼ ਹੈ, ਮਾਇਆ ਸਾਡੀ ਹੈ। ਇਹ ਹੁੰਦਾ ਨਾ, ਕਿਉਂ ਬਈ ਤੇਰੀ ਕਿਉਂ ਹੋਵੇਗੀ? ਜਦੋਂ ਗੁਰਬਾਣੀ ਨੇ ਇਹ ਗੱਲ ਕਹਿਤੀ, ਗੁਰਬਾਣੀ ਇਸ ਜਗ ਮੈਂ ਚਾਨਣ, ਇਹਨੂੰ ਤਾਂ ਜੋ ਮੰਨੇਗਾ, ਜੋ ਇਹਦੇ ਹੁਕਮ ਤੇ ਚੱਲੇਗਾ, ਉਹ ਗੁਰੂ ਨਾਨਕ ਸਾਹਿਬ ਦਾ ਸਿੱਖ ਹੈ। ਉਹ ਦੁਨੀਆ ਵਿੱਚ ਕੋਈ ਵੀ ਹੋ ਸਕਦਾ ਹੈ। ਹਿੰਦੂ ਵੀ ਮੰਨਣਗੇ, ਉਹ ਵੀ ਗੁਰੂ ਨਾਨਕ ਦੇ ਸਿੱਖ ਹੋਣਗੇ, ਮੁਸਲਮਾਨ ਮੰਨਣਗੇ, ਉਹ ਵੀ ਗੁਰੂ ਨਾਨਕ ਦੇ ਸਿੱਖ ਹੋਣਗੇ, ਈਸਾਈ ਮੰਨਣਗੇ। ਭਾਵ ਦੁਨੀਆ ਦਾ ਕੋਈ ਵੀ ਸ਼ਖਸ ਹੈ, ਅਮਰੀਕਾ, ਅਫਰੀਕਾ, ਕਿਸੇ ਵੀ ਦੇਸ਼ ਦਾ ਹੋਵੇ ਭਾਈ, ਦੁਨੀਆ ਦੇ ਕਿਸੇ ਵੀ ਕੋਨੇ ਵਿੱਚ, ਤੁਹਾਨੂੰ ਸ਼ਾਇਦ ਪਤਾ ਨਹੀਂ ਹੈ, ਜਿਸ ਤਰ੍ਹਾਂ ਆਪਣੇ ਹੱਥ ਵਿੱਚ ਕਈ ਵਾਰ ਐਸੀਆਂ ਕਿਤਾਬਾਂ ਆ ਜਾਂਦੀਆਂ ਨੇ ਨਾ ਕਿ ਜਿਨ੍ਹਾਂ ਦਾ ਸੰਬੰਧ ਸਾਡੇ ਧਰਮ ਨਾਲ ਨਹੀਂ ਹੁੰਦਾ। ਕਿਤੇ ਵਿਚਰਦੇ ਹਾਂ, ਸਫ਼ਰ ਕਰਦੇ ਹਾਂ, ਜਰਨੀ ਕਰਦੇ ਹਾਂ, ਟ੍ਰੇਨ 'ਚ ਕਰਦੇ ਹਾਂ, ਪਲੇਨ 'ਚ ਕਰਦੇ ਹਾਂ, ਕਿ ਸਾਨੂੰ ਇਸ ਤਰ੍ਹਾਂ ਦਾ ਧਾਰਮਿਕ ਲਿਟਰੇਚਰ ਮਿਲ ਜਾਂਦਾ ਜਿਹਦੇ ਨਾਲ ਸਾਡਾ ਸੰਬੰਧ ਨਹੀਂ ਹੁੰਦਾ, ਪਰ ਅਸੀਂ ਫਿਰ ਵੀ ਉਸ ਨੂੰ ਕੋਸ਼ਿਸ਼ ਕਰਦੇ ਹਾਂ, ਪੜ੍ਹਦੇ ਪੜ੍ਹਦੇ ਹਾਂ, ਚੱਲਦੇ ਫਿਰਦੇ ਹਾਂ, ਸੋਚਦੇ ਹਾਂ ਵੀ ਚਲੋ ਵੀ ਚਲੋ ਫ੍ਰੀ ਟਾਈਮ ਦੇ ਨਾਲ ਤਾਂ ਚੰਗਾ ਹੈ, ਟਾਈਮ ਪਾਸ ਹੋ ਜਾਊਗਾ। ਆਪਾਂ ਉਹ ਕਿਤਾਬ ਚੱਕੀ, ਪੜ੍ਹਨੀ ਸ਼ੁਰੂ ਕੀਤੀ। ਜਦੋਂ ਆਪਾਂ ਨੂੰ ਉਹ ਚੰਗੀ ਲੱਗਦੀ ਹੈ ਨਾ, ਫਿਰ ਉਸ ਕਿਤਾਬ ਦਾ ਅਸੀਂ ਨਾਮ ਲਿਖ ਲਾਂਗੇ, ਕਿੱਥੋਂ ਮਿਲਣੀ ਹੈ, ਐਡਰੈਸ ਲਿਖਿਆ ਹੁੰਦਾ ਸਭ ਕੁਝ, ਤੇ ਆਪਾਂ ਉਸ ਕਿਤਾਬ ਨੂੰ ਘਰ ਲਿਆਉਣ ਦੀ ਕੋਸ਼ਿਸ਼ ਕਰਦੇ ਹਾਂ। ਉਸੇ ਤਰ੍ਹਾਂ ਹੀ ਗੁਰਬਾਣੀ, ਹੁਣ ਤਾਂ ਕਾਪੀਆਂ ਕਿਤਾਬਾਂ ਵਾਲਾ ਕੰਮ ਹੀ ਖਤਮ ਹੋ ਗਿਆ ਨਾ। ਹੁਣ ਤਾਂ ਜੋ ਕੁਛ ਹੈ ਭਾਈ ਇੰਟਰਨੈਟ ਹੈ, ਇਹਦੇ ਉੱਤੇ ਸਾਰੀ ਗੁਰਬਾਣੀ, ਸਾਰੇ ਗ੍ਰੰਥ ਦੁਨੀਆ ਦੇ ਸਭ ਕੁਝ ਮਿਲ ਜਾਂਦਾ। ਹੁਣ ਜਿਸ ਨੂੰ ਵੀ ਚੰਗਾ ਲੱਗਣਾ ਇਹਦੇ ਵਿੱਚੋਂ ਜੋ ਵੀ ਗ੍ਰੰਥ, ਹੁਣ ਜਿਸ ਨੂੰ ਵੀ ਗੁਰੂ ਗ੍ਰੰਥ ਸਾਹਿਬ ਦੀ, ਹੁਣ ਇਹ ਨਹੀਂ ਕਿ ਇਕੱਲਾ ਇਹ ਪੰਜਾਬੀ ਗੁਰਮੁਖੀ ਚ ਹੀ ਹੈ, ਤੀਹ ਪੈਂਤੀ ਭਾਸ਼ਾਵਾਂ ਨਹੀਂ ਤੋਂ ਵੱਧ ਹੀ ਹੋਣਗੀਆਂ ਜਿਨ੍ਹਾਂ ਵਿੱਚ ਉਲੱਥੇ ਹੋਏ ਹੋਏ ਨੇ। ਹੁਣ ਜੋ ਵੀ ਕੋਈ ਪੜ੍ਹਦਾ, ਜਿਸ ਨੂੰ ਵੀ ਇਹਦੇ ਵਿੱਚੋਂ ਆਨੰਦ ਆਇਆ, ਸਹੀ ਮਾਰਗ ਦਿਖਿਆ, ਫਿਰ ਉਹ ਸੰਪੂਰਨ ਤੌਰ ਤੇ ਪੜ੍ਹਨਾ ਸ਼ੁਰੂ ਕਰ ਦਿੰਦਾ ਹੈ। ਤੇ ਜੋ ਵੀ ਜਿਸ ਤਰ੍ਹਾਂ ਜਿਸ ਨੂੰ ਗਿਆਨ ਮਿਲਦਾ ਹੈ, ਜਿਵੇਂ ਬੱਚੇ ਆ, ਬੱਚਿਆਂ ਨੂੰ ਆਨੰਦ ਕਾਰਟੂਨਾਂ 'ਚ ਮਿਲਦਾ ਹੈ, ਥੋੜ੍ਹਾ ਵੱਡਾ ਹੋ ਗਿਆ ਉਹਨੂੰ ਡਿਸਕਵਰੀ 'ਚ ਆਨੰਦ ਆਉਂਦਾ ਹੈ। ਭਾਵ ਅਲੱਗ-ਅਲੱਗ ਕਿਸਮ ਦੇ ਇਨਸਾਨ, ਅਲੱਗ-ਅਲੱਗ ਕਿਸਮ ਦੀ ਦੁਨੀਆ ਹੈ।
ਤੇ ਹਰ ਕੋਈ ਆਪਣੇ ਮੁਤਾਬਕ ਆਪਣਾ ਆਨੰਦ ਲੈਂਦਾ। ਉਸੇ ਤਰ੍ਹਾਂ ਹੀ ਭਾਈ ਜਿਸ ਨੂੰ ਵੀ ਗੁਰਬਾਣੀ ਚੰਗੀ ਲੱਗੀ, ਮਨਮੁਖ ਨੂੰ ਛੱਡ ਕੇ ਬਾਕੀ ਸਭ ਨੂੰ ਚੰਗੀ ਲੱਗਦੀ ਹੈ। ਮਨਮੁਖ ਨੂੰ ਗੁਰਬਾਣੀ ਨਹੀਂ ਭਾਉਂਦੀ। ਜਿਸ ਤਰ੍ਹਾਂ ਕਊਆ ਕਪੂਰ ਨਾ ਚਖਈ, ਕਹਿੰਦੇ ਜਿਸ ਤਰ੍ਹਾਂ ਕਾਂ ਨੂੰ ਕਪੂਰ ਚੰਗਾ ਨਹੀਂ ਲੱਗਦਾ, ਉਹਨੂੰ ਕੇਵਲ ਤੋਂ ਕੇਵਲ ਗੰਦਗੀ ਵਿਸ਼ਟਾ ਚੰਗੀ ਲੱਗਦੀ ਹੈ, ਉਹਨੇ ਉਧਰ ਹੀ ਮੂੰਹ ਮਾਰਨਾ ਹੈ। ਉਹਨੇ ਇਹ ਨਹੀਂ ਦੇਖਣਾ ਕਿ ਇੱਧਰੋਂ ਖੁਸ਼ਬੂ ਆਉਂਦੀ ਹੈ, ਮੈਂ ਖੁਸ਼ਬੂ ਵਾਲੀ ਚੀਜ਼ ਖਾਵਾਂ, ਵੀ ਕਪੂਰ ਪਿਆ ਵਾ ਸੁਗੰਧੀ ਹੈ, ਉਹਦੀ ਖਾਣੀ ਉਹਨੇ। ਕਪਊ ਕਊਆ ਕਪੂਰ ਨਾ ਚਖਈ, ਤੇ ਉਹਨੂੰ ਕੇਵਲ ਤੋਂ ਕੇਵਲ ਗੰਦਗੀ ਚੰਗੀ ਲੱਗਦੀ ਹੈ, ਉਹਦਾ ਅਲੱਗ ਸੁਭਾਅ ਹੈ। ਉਸੇ ਤਰ੍ਹਾਂ ਹੀ ਮਨਮੁਖ ਨੂੰ ਬਾਣੀ ਨਹੀਂ ਚੰਗੀ ਲੱਗਦੀ, ਗੁਰੂ ਦਾ ਉਪਦੇਸ਼ ਚੰਗਾ ਨਹੀਂ ਲੱਗਦਾ, ਉਸ ਤੋਂ ਇਲਾਵਾ ਸਭ ਨੂੰ ਹੀ ਚੰਗਾ ਲੱਗਦਾ। ਹੁਣ ਜੋ ਜੋ ਵੀ ਗੁਰੂ ਨਾਨਕ ਸਾਹਿਬ ਦੀ ਗੁਰਬਾਣੀ ਸੰਸਾਰ ਵਿੱਚ ਜਿਸ ਤਰ੍ਹਾਂ ਵੀ ਪੜ੍ਹਦਾ ਹੈ, ਉਹਦੇ ਵਾਸਤੇ ਜ਼ਰੂਰੀ ਨਹੀਂ ਕਿ ਉਹ ਭਾਈ ਤੁਹਾਡੀ ਮਰਿਆਦਾ ਮੁਤਾਬਕ ਬੈਠਾ ਹੋਵੇਗਾ, ਕਿ ਜਿਵੇਂ ਤੁਸੀਂ ਬਣਾਏ ਤਾਂ ਪੰਥਕ ਮਰਿਆਦਾ ਨੇ ਭਾਈ, ਕਿ ਕਿਸੇ ਭੇਖ 'ਚ ਰਹਿਣਾ, ਕੋਈ ਖਾਸ ਅਵਸਥਾ ਹੋਣੀ ਚਾਹੀਦੀ। ਜਿਸ ਤਰ੍ਹਾਂ ਆਪਾਂ ਚੱਲਦੇ ਫਿਰਦੇ ਪੜ੍ਹਦੇ ਹਾਂ, ਦੁਨੀਆ ਵੀ ਪੜ੍ਹਦੀ ਹੈ, ਮਹਿਲ ਖੋਲ੍ਹਦੀ ਹੈ, ਕੋਈ ਸ਼ਬਦ ਚੰਗਾ ਲੱਗਿਆ ਕੀਰਤਨ ਦਾ, ਉਹਨੂੰ ਰਸ ਆਇਆ, ਉਸਨੇ ਵਾਰ-ਵਾਰ ਸੁਣਨਾ। ਗੁਰਬਾਣੀ ਦੇ ਸ਼ਬਦ ਅਲੱਥਾ ਨਾਲ ਹੈ, ਭਾਵੇਂ ਉਹ ਇੰਗਲਿਸ਼ ਦੇ ਵਿੱਚ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਹੈ, ਪਰ ਅਲੱਥਾ ਵੀ ਨਾਲ ਲਿਖਿਆ ਹੋਇਆ, ਅਰਥ ਵੀ ਵਿਖਿਆਨ ਕੀਤੇ ਹੋਏ ਨੇ, ਸਭ ਕੁਝ ਲਿਖਿਆ ਤੇ ਪੜ੍ਹਦਾ, ਉਹਨੂੰ ਜਿਉਂ-ਜਿਉਂ ਆਨੰਦ ਆਉਂਦਾ ਪੜ੍ਹਦਾ। ਇਹ ਤਾਂ ਅਸੀਂ ਮਾਨ ਮਰਿਆਦਾ ਤੁਰੇ ਫਿਰਦੇ ਹਾਂ ਭਾਈ, ਇਹਨੇ ਸਾਨੂੰ ਦਿੱਤਾ ਕੁਛ ਨਹੀਂ, ਸਭ ਕੁਝ ਸਾਡਾ ਖੋਇਆ ਹੀ ਹੋਇਆ ਵਾ। ਜੇ ਕੇਵਲ ਤੋਂ ਕੇਵਲ ਇੱਕੋ ਹੀ ਗੱਲ ਪਹਿਲੇ ਦਿਨ ਤੋਂ ਸ਼ੁਰੂਆਤ ਹੋਈ ਹੁੰਦੀ ਹੈ, ਗੁਰੂ ਨਾਨਕ ਸਾਹਿਬ ਦੀ ਸ਼ੁਰੂਆਤ ਇੱਥੋਂ ਹੀ ਹੋਈ ਸੀ ਕਿ ਹੁਕਮ ਮੰਨਣੇ ਨੇ ਭਾਈ, ਹੁਕਮ ਮੰਨਿਆ ਹੋਵੇ ਪ੍ਰਵਾਨ ਤਾਂ ਖਸਮੇ ਕਾ ਮਹਿਲ ਪਾਇਸੀ। ਕਿ ਜੇ ਕਿਤੇ ਉਹਦਾ ਹੁਕਮ ਮੰਨ ਲਈਏ, ਉਹਦੇ ਘਰ ਵੀ ਜਾ ਸਕਦੇ ਆ ਵਾਹਿਗੁਰੂ ਨਿਰੰਕਾਰ ਦੇ, ਪਰ ਉੱਥੇ ਤੱਕ ਸਾਡੀ ਅਵਸਥਾ ਨਹੀਂ। ਸਾਡੇ ਮਤ ਵਿੱਚ ਪਾਇਆ ਹੋਇਆ ਕਿ ਪੜ੍ਹੋ ਭਾਈ, ਇੰਨਾ ਪੜ੍ਹੋ, ਘਸਾਈ ਚੱਲੋ ਬਸ। ਜੇ ਕਿਤੇ ਕਹਿੰਦੇ ਪੜ੍ਹ ਭਾਵੇਂ ਚਾਰ ਅੱਖਰ, ਪਰ ਮੰਨਣੇ ਜ਼ਰੂਰ ਨੇ ਭਾਈ। ਹੁਣ ਜਿੱਥੇ ਦੇਖਦੇ ਆ, ਹੁਣ ਦੁਨੀਆ ਦੇ ਵਿੱਚ ਇਹ ਭੇਡ ਚਾਲ ਚੱਲੀ ਆ ਮਾਇਆ ਵਾਲੀ, ਪੈਸੇ ਕਿਵੇਂ ਕਮਾਈਏ ਵੀ ਠੱਗਾ ਠੋਰੀ ਕਰੀ। ਇਹ ਤੋਂ ਵੱਡੀ ਠੱਗਾ ਠੋਰੀ ਕੀ ਹੋ ਸਕਦੀ ਹੈ? ਗੁਰੂ ਰਾਮਦਾਸ ਪਾਤਸ਼ਾਹ ਦਾ ਅਸਥਾਨ ਹੋਵੇ। ਹੁਣ ਧਿਆਨ ਲੈ ਕੇ ਜਾਇਓ ਹਰਿਮੰਦਰ ਸਾਹਿਬ, ਤੁਸੀਂ ਕਿੱਥੋਂ ਦੁਨੀਆ ਦੇ ਵਿੱਚੋਂ ਦੁਨੀਆ ਕਿੱਥੋਂ ਕਿੱਥੋਂ ਚੱਲ ਕੇ ਆਉਂਦੀ ਹੈ, ਦਰਸ਼ਨਦਾਰੇ ਕਰਨ ਆਉਂਦੀ ਹੈ। ਗੁਰੂ ਰਾਮਦਾਸ ਮਹਾਰਾਜ ਦੇ ਸਥਾਨ ਤੇ ਦਰਸ਼ਨਦਾਰੇ ਹੋ ਜਾਣ।
ਕਿ ਹੋਰ ਨਹੀਂ ਤਾਂ ਭਈ ਘਰ 'ਚ ਕੋਈ ਫੋਟੋ ਲੱਗੀ ਹੁੰਦੀ ਆ, ਟੀਵੀ ਤੇ ਹੁਣ ਤਾਂ ਚਲੋ ਚੱਲਦੇ ਆ, ਮੋਬਾਈਲਾਂ ਤੇ ਚੱਲਦੇ ਆ, ਆਪਾਂ ਦਰਬਾਰ ਸਾਹਿਬ ਦੀ ਗੁਰਬਾਣੀ ਸੁਣਦੇ ਆ। ਇਹਦਾ ਭਾਵ ਸਾਰਿਆਂ ਨਾਲੋਂ ਉੱਚਾ ਉਹ ਸਥਾਨ ਹੈ। ਸਾਡੇ ਹੀ ਭੇਖਧਾਰੀਆਂ ਨੇ ਅਸਲ ਦੇ ਵਿੱਚ ਇਹ ਪੰਥ ਦੇ ਦੋਖੀ ਹੈ। ਆਮ ਹੀ ਦੇਖਦੇ ਆ, ਆਮ ਹੀ ਸੁਣਦੇ ਆ, ਖਬਰਾਂ ਸੁਣਦੇ ਆ, ਉਸੇ ਸਥਾਨ ਦੇ ਨਾਲ ਹੀ ਗੁਰਦੁਆਰਾ ਸਾਹਿਬ। ਇਹ ਨਹੀਂ ਕਿ ਸ਼ਹੀਦਾਂ ਦਾ ਆਦਰ ਸਤਿਕਾਰ ਨਹੀਂ ਹੈ, ਪਰ ਗੁਰੂ ਰਾਮਦਾਸ ਪਾਤਸ਼ਾਹ ਦੇ ਨਾਲੋਂ ਵੱਡੇ ਕਰ ਦੇਣਾ ਬਈ ਜਿਹੜੀ ਮਨੋਕਾਮਨਾ ਗੁਰੂ ਰਾਮਦਾਸ ਪਾਤਸ਼ਾਹ ਦੇ ਸਥਾਨ ਤੇ ਪੂਰਨ ਹੋਵੇ, ਬਾਬਾ ਦੀਪ ਸਿੰਘ ਦੀ ਆ ਜਾਓ। ਤੇ ਇਹ ਵੀ ਇਹਨਾਂ ਨੇ ਇੱਕ ਭੇਡ ਚਾਲ ਚਲਾਈ ਹੋਈ ਹੈ। ਅੱਛਾ, ਸ਼ਹੀਦ ਇੱਕ ਨਹੀਂ ਹੈ, ਸ਼ਹੀਦ ਤਾਂ ਬੇਅੰਤ ਨੇ ਕੌਮ ਦੇ ਵਿੱਚ ਪਈ, ਕਿ ਸ਼ਹੀਦਾਂ ਦੀ ਕੋਈ ਗਿਣਤੀ ਕਰ ਸਕਦੇ ਹੈ? ਪਰ ਉਹਨਾਂ ਦਾ ਨਾਮ ਪ੍ਰਚਲਿਤ ਨਹੀਂ ਹੈ, ਉਹਨਾਂ ਦੇ ਨਾਂ ਤੇ ਦੁਕਾਨ ਨਹੀਂ ਚੱਲਦੀ। ਜਿਹਦੇ ਨਾਂ ਤੇ ਦੁਕਾਨ ਚੱਲਦੀ ਹੈ, ਕਿ ਤੁਹਾਨੂੰ ਵੀ ਅਜੀਬ ਲੱਗਦਾ ਵੀ ਜਿੱਥੇ ਗੁਰੂ ਰਾਮਦਾਸ ਪਾਤਸ਼ਾਹ ਜੀ ਮਹਾਰਾਜ ਦਾ ਅਸਥਾਨ ਹੋਵੇ, ਇਹ ਨਹੀਂ ਕਹਿੰਦੇ ਕਿ ਗੁਰੂ ਰਾਮਦਾਸ ਪਾਤਸ਼ਾਹ ਜੀ ਮਹਾਰਾਜ ਦੇ ਅਸਥਾਨ ਤੇ ਸਭ ਮਨੋਕਾਮਨਾ ਚਾਰ ਪਦਾਰਥ ਜੇ ਕੋ ਮੰਗੇ, ਵੀ ਚਾਰ ਪਦਾਰਥ ਕਾਮ, ਧਰਮ, ਅਰਥ, ਮੋਖ, ਇਹ ਚਾਰੇ ਮਿਲਣਗੇ। ਪਰ ਕਹਿੰਦੇ ਨਹੀਂ, ਪਤਾ ਵਜ੍ਹਾ ਕੀ ਹੈ? ਕਿਉਂਕਿ ਭਾਈ ਉਹਨਾਂ ਨੇ ਸਾਨੂੰ ਮਾਇਆ ਨਹੀਂ ਚੱਕਣ ਦੇਣੀ ਉੱਥੋਂ, ਇਸ ਕਰਕੇ ਅਸੀਂ ਆਪਦੀ ਇੱਕ ਅਲੱਗ ਦੁਕਾਨ ਖੋਲ੍ਹ ਲਈ, ਚੁਪਹਿਰਾ। ਹੁਣ ਇਹਨਾਂ ਨੂੰ ਪੁੱਛੀਦਾ ਕਿ ਚਲੋ ਠੀਕ ਆ ਭਾਈ, ਉਹ ਪੈਸੇ ਦੇ ਕੇ ਬੰਦੇ ਗਿਣਾਉਂਦੇ ਆ, ਮੇਰੀ ਮਨੋਕਾਮਨਾ ਪੂਰੀ, ਮੇਰਾ ਕਾਰੋਬਾਰ ਚੱਲ ਪਿਆ, ਉਹ ਚੱਲ ਗਿਆ। ਉਹ ਤਾਂ ਜੋ ਅੰਗਰੇਜ਼ ਤਾਂ ਜਾਂਦੇ ਹੀ ਨਹੀਂ ਕਿਤੇ ਭਾਈ, ਉਹਨਾਂ ਦੇ ਕਾਰੋਬਾਰ ਜਿਹੜੇ ਕਿਉਂ ਚੱਲਦੇ ਆ? ਉਹ ਕਦੇ ਚੁਪਹਿਰੇ ਕੱਟ ਕੇ ਜਾਂ ਲక్ష్ਮੀ ਪੂਜਾ ਕਰਕੇ ਇੰਨੇ ਅਮੀਰ ਹੋਏ ਨੇ। ਉਹਨਾਂ ਤੇ ਇਹਨਾਂ ਗੱਲਾਂ ਦਾ ਪਤਾ ਵੀ ਕੋਈ ਨਹੀਂ ਹੈ ਕਿ ਜਿਨ੍ਹਾਂ ਦੇਸ਼ਾਂ ਵਿੱਚ ਅਸੀਂ ਆਪਣੇ ਘਰ ਨੂੰ, ਜਿਸ ਧਰਤੀ ਦੇ ਉੱਤੇ ਇੰਨੀ ਬਾਣੀ ਪੜ੍ਹੀ ਜਾਂਦੀ ਹੈ, ਚੁਪਹਿਰੇ ਹੁੰਦੇ ਨੇ, ਲక్ష్ਮੀ ਪੂਜੀ ਜਾਂਦੀ ਹੈ, ਫਿਰ ਵੀ ਇਸ ਧਰਤੀ ਨੂੰ ਛੱਡ ਕੇ ਅਸੀਂ ਵਿਦੇਸ਼ ਦੀ ਧਰਤੀ ਜਾਂਦੇ ਹਾਂ। ਜਿੱਥੇ ਜਾਂਦੇ ਹਾਂ ਉਹ ਤਾਂ ਇਹਨਾਂ ਨੂੰ ਪਤਾ ਹੀ ਨਹੀਂ, ਗੱਲਾਂ ਮੰਨਣੀ ਤਾਂ ਦੂਰ ਦੀ ਗੱਲ ਹੈ। ਇਹਦਾ ਭਾਵ ਇਹ ਇੱਧਰ ਵਾਲਾ ਪਖੰਡ ਹੈ, ਉਹ ਸੱਚ ਹੈ, ਔਰ ਅਸੀਂ ਪਖੰਡ ਦੇ ਪਿੱਛੇ ਤੁਰੇ ਫਿਰਦੇ ਹਾਂ ਕਿ ਜਿੱਥੇ ਗੁਰੂ ਰਾਮਦਾਸ ਪਾਤਸ਼ਾਹ ਦਾ ਸਥਾਨ ਹੋਵੇ ਉਹਨੂੰ ਨੀਵਾਂ ਕਰ ਦੇਣਾ। ਕਹਿਣਗੇ ਸਾਡੇ ਆ, ਸਾਡੇ ਮਨੋਕਾਮਨਾ ਪੂਰਨ ਹੁੰਦੀਆਂ ਨੇ ਕਿ ਭਾਈ ਸਾਡੇ ਅਸਥਾਨ ਤੇ ਆ, ਇੱਥੇ ਅਸੀਂ ਚੁਪਹਿਰਾ ਕੱਢਦੇ ਆ। ਠੀਕ ਆ ਭਾਈ, ਸਾਬਤ ਕਰਦੇ।
ਕਿੱਡੇ ਕਿੱਡੇ ਮਸਲੇ ਆ ਕੌਮ ਦੇ, ਇਹਨਾਂ ਦਾ ਹੱਲ ਕਰਾ ਦੇ, ਫਿਰ ਤਾਂ ਮੰਨਾਂਗੇ ਭਾਈ ਫਲਾਣੇ ਸਾਧ ਨੇ ਫਲਾਣੀ ਤਪੱਸਿਆ ਕੀਤੀ, ਭਜਨ ਕੀਤਾ, ਗੁਰਬਾਣੀ ਪੜ੍ਹੀ, ਦੇਖੋ ਕਾਰਜ ਰਾਸ ਹੋ ਗਏ। ਇਹ ਤਾਂ ਕੇਵਲ ਤੋਂ ਕੇਵਲ ਆਪਣੇ ਕਾਰਜ ਰਾਸ ਕਰਦੇ ਫਿਰਦੇ ਆ, ਇਹ ਤਾਂ ਆਪਣੇ ਕਾਰਜ ਰਾਸ ਕਰਦੇ ਆ। ਮਾਇਆ ਨੂੰ ਅਸੀਂ ਪ੍ਰਮੁੱਖ ਰੱਖਿਆ ਹੋਇਆ, ਧਰਮ ਤੋਂ ਕੀ ਲੈਣਾ, ਧਰਮ ਦਾ ਤਾਂ ਸਾਨੂੰ ਸੋਝੀ ਕੋਈ ਨਹੀਂ। ਕਿ ਜੋ ਹੁਣ ਤੱਕ ਤੁਸੀਂ ਚੱਲਦਾ ਦੇਖ ਰਹੇ ਹੋ ਨਾ, ਇਹ ਇੱਕ ਕਾਰੋਬਾਰ ਹੈ, ਇੱਕ ਬਿਜ਼ਨਸ ਹੈ, ਧਰਮ ਨਹੀਂ ਹੈ। ਧਰਮ ਤਾਂ ਕੋਈ ਵਿਰਲੀਆਂ ਥਾਵਾਂ ਤੇ ਹੈ ਬਈ, ਜਿੱਥੇ ਧਰਮ ਦੀ ਗੱਲ ਕਰਦੀ ਹੈ। ਗੁਰਬਾਣੀ ਦੀ ਸ਼ੁਰੂਆਤ ਹੋਣੇ ਨਾਲ ਹੀ ਕਹਿਣਾ ਬਈ ਜੇ ਇੰਨੀ ਕੁ ਮੰਨ ਲਈ ਗਾਂਹ ਫੇਰ ਪੜ੍ਹੀ, ਕਿ ਗਾਂਹ ਵਾਲਾ ਤਾਂ ਤਦ ਪੜ੍ਹੇਗਾ ਨਾ। ਹੁਣ ਆਪਣਾ ਕੀ ਹੈ ਵੀ ਨਹੀਂ ਵੀ ਗਿਣਤੀਆਂ ਵਿੱਚ ਆ ਜਨੇ ਆ, ਮਾਲਾ ਫੇਰਨੀ ਆ, ਅਠੋਤਰੀ ਫੇਰਨੀ ਆ, ਇਕੋਤਰੀ ਫੇਰਨੀ ਆ, ਇੰਨੀ ਵਾਰ ਵਾਹਿਗੁਰੂ ਕਹਿਣਾ। ਗਿਣਤੀ ਮਿਣਤੀ ਕਿਉਂ ਆ ਭਾਈ? ਜਿੰਨਾ ਜਪ ਸਕਦਾ ਚੱਲਦਾ ਚੱਲ ਬਈ, ਜਿੰਨਾ ਸਾਸ ਗਰਾਸ ਨਾ ਵਿਸਰੇ। ਪਾਤਸ਼ਾਹ ਨੇ ਤੇ ਇਹ ਗੱਲ ਕਹੀ ਹੈ ਕਿ ਸਾਸ ਗਰਾਸ ਭਾਵ ਸਾਹ ਅੰਦਰ ਖਿੱਚਦਿਆਂ ਔਰ ਬਾਹਰ ਖਿੱਚਦਿਆਂ ਵੀ ਕਿ ਉਸ ਵਾਹਿਗੁਰੂ ਨੂੰ ਧਿਆ ਭਾਈ, ਜੇ ਸਾਸ ਗਰਾਸ ਧਿਆਏਗਾ, ਹਰ ਨਾਮਾ ਮਨ ਮੰਤ, ਧੰਨ ਸੇ ਸਹੀ ਨਾਨਕ ਪੂਰਨ ਸੋਈ ਸੰਤ। ਬੰਦਾ ਮਨੁੱਖ ਗਿਣਤੀਆਂ 'ਚ ਪਿਆ ਪਿਆ, ਮਾਲਾ ਜ਼ਰੂਰੀ ਹੈ। ਇਹ ਕਿਹਨਾਂ ਨੇ ਹੱਥ 'ਚ ਪਾਇਆ ਹੈ? ਸਾਧਾਂ ਨੇ, ਪਖੰਡੀਆਂ ਨੇ, ਔਰ ਜਿਨ੍ਹਾਂ ਪਿੱਛੇ ਤੁਰੇ ਫਿਰਦੇ ਆ। ਹੁਣ ਜਦੋਂ ਕੋਈ ਉਹਨਾਂ ਦਾ ਐਸਾ ਕਾਰਨਾਮਾ ਹੁੰਦਾ ਹੈ ਫਿਰ ਪਤਾ ਲੱਗਦਾ, ਫਿਰ ਅਸੀਂ ਥੂ ਥੂ ਕਰਦੇ ਹਾਂ। ਆ ਹੋਇਆ ਨਾ ਤੁਹਾਡੇ ਸਾਹਮਣੇ ਹੀ ਹੈ ਕਿ ਕਿ ਇਹਦੇ ਉੱਤੇ ਕੱਟ ਥੋੜਾ ਹੁੰਦਾ ਕਿ ਜਦੋਂ ਤਲਵੰਡੀ ਵਾਲੇ ਸਾਧ ਦੀ ਹੁਣ ਆਹ ਵੀਡੀਓ ਆਈ ਹੈ, ਸੱਚਾ ਵਾ, ਭੱਜਿਆ ਕਿਉਂ ਆ? ਡਰਦਾ ਕੌਣ ਆ? ਗੁਰਬਾਣੀ ਕਹਿੰਦੀ ਸੋ ਡਰੇ ਜੋ ਪਾਪ ਕਮਾਵੇ, ਧਰਮੀ ਬਿਗਸੇਤ। ਇੱਕ ਪਹਿਲਾਂ ਭੱਜ ਗਏ ਆ, ਉਹ ਕੁੜੀ ਨੂੰ ਮਾਰ ਕੇ ਚਲਿਆ ਗਿਆ, ਦੁਬਈ ਉੜ ਗਏ ਆ, ਭਾਵ ਗਲਤ ਸੀ, ਪਾਪੀ ਸੀ, ਡਰਿਆ ਤਾਂ ਹੀ ਹੈ ਨਾ, ਸੋ ਡਰੇ ਜੋ ਪਾਪ ਕਮਾਵੇ। ਹੁਣ ਸਾਧ ਕਿਉਂ ਭੱਜ ਗਏ ਆ? ਜੇ ਸੱਚਾ ਸੀ ਭਾਈ, ਕਿਸੇ ਨੇ ਇਸ ਤਰ੍ਹਾਂ ਹੀ ਛੇੜਖਾਨੀ ਕੀਤੀ ਹੈ ਕਿ ਆਰਟੀਫੀਸ਼ੀਅਲ ਇੰਟੈਲੀਜੈਂਟ ਦਾ ਭਾਈ ਜ਼ਮਾਨਾ ਕੁਝ ਹੋ ਸਕਦਾ ਹੈ, ਪਰ ਤੂੰ ਕਿਉਂ ਭੱਜਦਾ ਬਈ? ਇਹਦਾ ਭਾਵ ਤੂੰ ਹੀ ਝੂਠਾ ਵਾ। ਤੇ ਜਿਹੜੇ ਚੇਲੇ ਚਪਾਟੇ ਹਾਲੇ ਵੀ ਮੰਨਦੇ ਨਹੀਂ ਭਾਈ, ਕਹਿੰਦੇ ਕਿਸੇ ਨੇ ਸ਼ਰਾਰਤ ਕੀਤੀ ਹੈ। ਤੇ ਭਾਈ ਸ਼ਰਾਰਤ ਕੀਤੀ ਹੈ ਤੇ ਸਾਧ ਤੂੰ ਕਿਉਂ ਭੱਜਿਆ ਬਈ? ਤੂੰ ਤਾਂ ਸੱਚਾ ਨਾ, ਤੈਨੂੰ ਤਾਂ ਰੱਬ ਤੇ ਵਿਸ਼ਵਾਸ ਹੈ, ਭਰੋਸਾ ਹੈ, ਦੁਨੀਆ ਨੂੰ ਵਿਸ਼ਵਾਸ ਜਗਾਉਣਾ, ਤੇਰਾ ਆਪਦਾ ਵਿਸ਼ਵਾਸ ਕਿੱਥੇ ਹੈ? ਨਹੀਂ, ਇਹ ਮਾਇਆ ਸੀ, ਇਹ ਧਰਮ ਦੇ ਨਾਂ ਤੇ ਮਾਇਆ ਇਕੱਠੀ ਕੀਤੀ ਜਾਂਦੀ, ਸੋਭਾ ਵਡਿਆਈ ਇਕੱਠੀ ਜਾਂਦੀ ਹੈ। ਇਹ ਅਸੀਂ ਆਪਣੇ ਮਨ ਦੇ ਅੰਦਰ ਧਾਰਨ ਕੀਤਾ ਹੋਇਆ ਭਾਈ, ਸਾਨੂੰ ਇਹੀ ਸਿਖਾਉਂਦੇ ਆ ਰਹੇ ਹੈ। ਪਰ ਬੰਦਿਆ, ਇੱਥੇ ਪੜ੍ਹਨਾ ਗੱਲ ਨਹੀਂ ਬਣਦੀ। ਜੇ ਮੁਕਤ ਹੋਣਾ ਹੈ ਤੇ ਭਾਈ ਤੈਨੂੰ ਸਤਿਗੁਰੂ ਪਾਤਸ਼ਾਹ ਦੇ ਹਰ ਇੱਕ ਹੁਕਮ ਨੂੰ ਮੰਨਣਾ ਪਵੇਗਾ। ਐਵੇਂ ਨਹੀਂ ਭਾਈ ਲਹਿਣਾ ਜੀ ਨੂੰ ਗੱਦੀ ਮਿਲ ਗਈ ਸੀ ਕਿ ਆਪਣਾ ਰੂਪ ਦੇ ਦਿੱਤਾ, ਦੂਸਰੇ ਨਾਨਕ ਬਣਾ ਦਿੱਤਾ। ਹੁਕਮ ਵੀ ਐਸੇ ਐਸੇ, ਕਦੇ ਕਹਿੰਦੇ ਦਰਖਤਾਂ ਤੇ ਚੜ੍ਹ ਜਾ ਮਠਿਆਈ ਲਾ, ਕਦੇ ਕੁਛ ਕਹਿੰਦੇ ਆ, ਕਦੇ ਕੁਛ ਕਹਿੰਦੇ ਆ, ਜਿਹਨੂੰ ਸੁਣ ਕੇ ਬੰਦਾ ਕਹਿੰਦਾ ਇਹ ਕਿਵੇਂ ਹੋ ਸਕਦਾ ਬਈ। ਪਰ ਉੱਥੇ ਤਾਂ ਹੁਕਮ ਮੰਨਣਾ ਸੀ।